ਚੋਈ ਜਾਂਦੀਆਂ ਨੇ ਛੱਤਾਂ, ਰੋਈ ਜਾਂਦੀਆਂ ਨੇ ਅੱਖਾਂ, ਹੁਣ ਦੱਸੋ ਆਸਾਂ ਕਿਹਦੇ ਉੱਤੇ ਰੱਖਾਂ। ਤਿੰਨ ਪਾਸਿਆਂ ਤੋਂ ਜਿਹੜਾ ਪਾਕਿਸਤਾਨ ਲੱਗਦਾ ਔਰ ਇੱਕ ਪਾਸੇ ਤੋਂ ਇਸ ਪਿੰਡ ਨੂੰ ਹੜ੍ਹਾਂ ਦੇ ਪਾਣੀ ਨੇ ਘੇਰਾ ਪਾਇਆ ਹੋਇਆ। ਪੰਜਾਬ ਦਾ ਜਿਹੜੇ ਸਰਹੱਦੀ ਏਰੀਏ ਦੀ ਗੱਲ ਹੋਵੇ, ਹੜ੍ਹਾਂ ਦੀ ਮਾਰ ਦੇ ਵਿੱਚ ਹੈ।
ਤੇ ਨਾ ਕੁਛ ਇਹਦਾ ਮਾਲ ਦਾ ਚਾਰਾ ਵੀ ਨਹੀਂ ਜਾ ਰਿਹਾ। ਮੱਝਾਂ ਉੱਥੇ ਖੜੀਆਂ ਨੇ ਪਾਣੀ ਦੇ ਵਿੱਚ ਹੀ, ਤੇ ਕੋਈ ਨਹੀਂ ਹੈਗਾ ਉੱਥੇ ਨੇੜੇ ਤੇੜੇ।
ਮੱਝਾਂ ਇਧਰਲੇ ਪਾਸੇ ਰਹਿ ਜਾਂਦੀਆਂ?
ਹਾਂ, ਕਿਹੜੀ ਹੈਗੀ ਹੈ ਨਾ ਚੌਕੀ ਪਾਰ, ਚੌਕੀ ਦੇ ਨਾਲ ਸਾਡੀ ਢਾਣੀ ਹੈਗੀ ਪਰਲੇ ਮਾਂ। ਉੱਥੇ ਨਾ ਬੇੜੀ ਵੱਡੀ ਹੈਗੀ, ਬੇੜੀ ਵੀ ਛੋਟੀ ਹੈਗੀ, ਉਹਦੇ ਤੇ ਚਾਰ ਬੰਦੇ ਬਹਿੰਦੇ ਨੂੰ, ਤੇ ਨਾ ਕੋਈ ਪਹੁੰਚਦਾ ਹੈਗਾ ਕੋਈ ਚੀਜ਼, ਨਾ ਕੋਈ ਰਾਸ਼ਨ ਪਹੁੰਚਦਾ ਪਿਆ ਉੱਥੇ, ਨਾ ਕੋਈ ਖਾਣਾ ਪਹੁੰਚਦਾ ਹੀ ਹੈ।
ਥੱਲੇ ਪਾਣੀ ਹੈਗਾ, ਛੱਤਾਂ ਤੇ ਰਹਿੰਦੇ ਆ।
ਇਹ ਤਾਂ ਮਾਤਾ ਜੀ ਫਿਰ ਡਰ ਵੀ ਹੈਗਾ, ਛੱਤ ਜਿਵੇਂ ਹੁਣ ਪਾਣੀ ਕੰਧਾਂ ਨਾਲ ਲੱਗਿਆ ਹੋਇਆ, ਡਿੱਗ ਵੀ ਸਕਦੀ ਹੈ।
ਛੱਤਾਂ ਪਾਟ ਜਾਂਦੀਆਂ ਨੇ, ਡਿੱਗ ਵੀ ਪੈਂਦੀਆਂ ਨੇ। ਹੁਣ ਮੁਸੀਬਤ ਨਾਲ ਤਾਂ ਰਹਿਣਾ ਹੀ ਪੈਣਾ ਪਾਣੀ ਤੇ। ਆਪ ਇੱਕ ਦਿਨ ਇੱਥੇ ਰਹਿ ਜਾਈਏ, ਸਮਾਨ ਵੀ ਪਿੱਛੇ ਜਾਂਦਾ ਰਹੇ। ਅਸੀਂ ਛੱਤਾਂ ਤੇ ਸਮਾਨ ਵੀ ਰੱਖਨੇ ਆ, ਬੱਚੇ ਵੀ ਬਿਠਾਣੇ ਆ।
ਇਧਰਲੇ ਪਾਸੇ ਜਿਹੜਾ ਤੁਸੀਂ ਦੇਖ ਸਕਦੇ ਹੋ ਪਾਣੀ ਜਿਹੜਾ ਸਤਲੁਜ ਨੇ ਵੱਡੀ ਮਾਰ ਆ ਜਿਹੜੀ ਇਸ ਏਰੀਏ ਨੂੰ ਮਾਰੀ ਹੈ। ਚੋਈ ਜਾਂਦੀਆਂ ਨੇ ਛੱਤਾਂ, ਰੋਈ ਜਾਂਦੀਆਂ ਨੇ ਅੱਖਾਂ, ਹੁਣ ਦੱਸੋ ਆਸਾਂ ਕਿਹਦੇ ਉੱਤੇ ਰੱਖਾਂ। ਘਰਾਂ ਤੋਂ ਬੇਘਰ ਹੋ ਗਏ ਬੰਦੇ ਕਿੰਨੇ ਤੇਰੇ ਦੇਖ ਲੈ ਵਿਚਾਰੇ, ਹਾੜਾ ਹਾੜਾ ਹੜ ਰੋਕ ਲੈ ਰੱਬਾ ਕਿੰਨੇ ਕਢਵਾਉਣੇ ਆ ਤੂੰ ਹਾੜੇ। ਅਸੀਂ ਮੌਜੂਦ ਹਾਂ ਜ਼ਿਲ੍ਹਾ fazilka ਦੇ ਸਰਹੱਦੀ ਏਰੀਏ ਦੇ ਵਿੱਚ। ਇਸ ਪਿੰਡ ਨੂੰ ਤਿੰਨ ਪਾਸਿਆਂ ਤੋਂ ਜਿਹੜਾ ਪਾਕਿਸਤਾਨ ਲੱਗਦਾ ਔਰ ਇੱਕ ਪਾਸੇ ਤੋਂ ਇਸ ਪਿੰਡ ਨੂੰ ਹੜ੍ਹਾਂ ਦੇ ਪਾਣੀ ਨੇ ਘੇਰਾ ਪਾਇਆ ਹੋਇਆ। ਪੰਜਾਬ ਦੇ ਲਗਭਗ 10 ਜ਼ਿਲ੍ਹਿਆਂ ਦੇ ਵਿੱਚ ਹੜ੍ਹਾਂ ਦੀ ਮਾਰ ਆ ਔਰ ਤਕਰੀਬਨ ਪਿਛਲੇ 20-25 ਦਿਨਾਂ ਤੋਂ ਜਿਹੜਾ ਪੰਜਾਬ ਦਾ ਜਿਹੜੇ ਸਰਹੱਦੀ ਏਰੀਏ ਦੀ ਗੱਲ ਹੋਵੇ, ਹੜ੍ਹਾਂ ਦੀ ਮਾਰ ਦੇ ਵਿੱਚ ਹੈ। ਔਰ ਇਹ ਪਹਿਲੀ ਵਾਰ ਨਹੀਂ ਹੈ, ਇਸ ਤੋਂ ਪਹਿਲਾਂ 88 ਦੇ ਵਿੱਚ ਜਿਹੜਾ ਵੱਡੇ ਹੜ੍ਹ ਪੰਜਾਬ ਦੇ ਵਿੱਚ ਆਉਂਦੇ, ਉਸ ਤੋਂ ਬਾਅਦ ਦੇ ਵਿੱਚ 3 ਦਹਾਕਿਆਂ ਦੇ ਬਾਅਦ ਆ ਜਿਹੜਾ ਇਸ ਵਾਰ ਫਿਰ ਸਤਲੁਜ ਨੇ ਇਸ ਏਰੀਏ ਨੂੰ ਮਾਰ ਪਾਈ ਆ ਔਰ ਲੋਕ ਘਰਾਂ ਦੀਆਂ ਛੱਤਾਂ ਤੇ ਰਹਿਣ ਨੂੰ ਮਜਬੂਰ ਹੋ ਗਏ ਆ। ਔਰ ਸਥਿਤੀ ਕੀ ਆ ਤੁਸੀਂ ਆਪ ਦੇਖ ਸਕਦੇ ਹੋ ਕਿ ਤਿੰਨਾਂ ਪਾਸਿਓਂ ਤੇ ਇਸ ਪਿੰਡ ਨੂੰ ਪਾਕਿਸਤਾਨ ਲੱਗਦਾ, ਮੁਹਾਰ ਜਮਸ਼ੇਰ ਪਿੰਡ ਆ ਔਰ ਇੱਕ ਪਾਸੇ ਤੋਂ ਸਤਲੁਜ ਨੇ ਇਸ ਪਿੰਡ ਨੂੰ ਘੇਰਾ ਪਾਇਆ ਹੋਇਆ। ਔਰ ਪੰਜਾਬ ਦੇ ਲੋਕ ਹੀ ਜਿਹੜਾ ਪੰਜਾਬ ਦੇ ਲੋਕਾਂ ਦੀ ਸੇਵਾ ਸੰਭਾਲ ਕਰ ਰਹੇ ਆ ਔਰ ਹਮੇਸ਼ਾ ਪੰਜਾਬ ਦੇ ਲੋਕਾਂ ਦੀ ਫਿਤਰਤ ਰਹੀ ਆ, ਜਦੋਂ ਜਦੋਂ ਵੀ ਪੰਜਾਬ ਤੇ ਮਾਰਾਂ ਪਈਆਂ ਨੇ ਉਦੋਂ ਉਦੋਂ ਪੰਜਾਬ ਦੇ ਲੋਕ ਹੀ ਆਪਣੇ ਹੀ ਆਪਣਿਆਂ ਦੇ ਨਾਲ ਖੜਦੇ ਰਹੇ ਆ। ਮਾਤਾ ਜੀ, ਕਿੰਨਾ ਕੁ ਪਾਣੀ ਵੱਧ ਚੁੱਕਿਆ ਹੁਣ ਪਹਿਲਾਂ ਨੂੰ?
ਪਾਣੀ ਤਾਂ ਬਹੁਤ ਵੱਧ ਚੁੱਕਾ ਇਹਦਾ। ਸਾਡਾ ਤਾਂ ਨਾ ਕੋਈ ਰਾਸ਼ਨ ਜਾ ਰਿਹਾ ਪਾਰ ਤੇ ਨਾ ਕੁਛ ਇਹਦਾ ਮਾਲ ਦਾ ਚਾਰਾ ਵੀ ਨਹੀਂ ਜਾ ਰਿਹਾ। ਮੱਝਾਂ ਉੱਥੇ ਖੜੀਆਂ ਨੇ ਪਾਣੀ ਦੇ ਵਿੱਚ ਹੀ, ਤੇ ਕੋਈ ਨਹੀਂ ਹੈਗਾ ਉੱਥੇ ਨੇੜੇ ਤੇੜੇ।
ਮੱਝਾਂ ਇਧਰਲੇ ਪਾਸੇ ਰਹਿ ਜਾਂਦੀਆਂ?
ਹਾਂ, ਕਿਹੜੀ ਹੈਗੀ ਹੈ ਨਾ ਚੌਕੀ ਪਾਰ, ਚੌਕੀ ਦੇ ਨਾਲ ਸਾਡੀ ਢਾਣੀ ਹੈਗੀ ਪਰਲੇ ਮਾਲ। ਹਾਂਜੀ।
ਉੱਥੇ ਚਾਰਾ ਵੀ ਨਹੀਂ ਪਹੁੰਚ ਰਿਹਾ?
ਨਾ, ਚਾਰਾ ਵੀ ਨਹੀਂ ਪਹੁੰਚ ਰਿਹਾ, ਕੁਛ ਵੀ ਨਹੀਂ ਪਹੁੰਚ ਰਹੀ ਆ। ਤੇ ਕਮਰੇ ਡਿੱਗੇ ਜਾਂਦੇ ਨੂੰ, ਤੇ ਥਾਂ ਮੱਝਾਂ ਦੇ ਖਲੋਣ ਦੀ ਵੀ ਕੋਈ ਨਹੀਂ ਹੈਗੀ। ਵਿਚਾਰੇ ਥੱਲਿਆਂ ਤੇ ਬੰਨੀਆਂ ਨੇ ਦੀ ਪਾਣੀ ਬੰਨ ਕੇ ਮੋਟਰ ਲਾਈ ਖੜੇ ਨੂੰ, ਪਾਣੀ ਉਹਦੇ ਨੇ ਕੱਢੀ ਜਾਂਦੇ ਤੋਂ ਪਾਣੀ ਤਾਂ ਥੋੜਾ ਜਿਹਾ ਨਿਕਲਦਾ ਤੇ ਮੱਝਾਂ ਰੱਬ 'ਚ ਖੜੀਆਂ ਨੂੰ। ਹਾਂਜੀ।
ਬਹੁਤ ਔਖਾ ਮਾਤਾ ਜੀ, ਚਾਰਾ ਪਹੁੰਚਾ ਨਹੀਂ। ਤੁਸੀਂ ਇੱਥੇ ਰਾਸ਼ਨ ਪਾਣੀ ਪਹੁੰਚਦਾ ਜਿੱਥੇ ਤੁਸੀਂ ਬੈਠੇ ਹੋ?
ਇਹ ਤੇ ਤਾਂ ਰਾਸ਼ਨ ਪਾਣੀ ਪਹੁੰਚਦਾ, ਅਸੀਂ ਖਾਦਾ ਕੀ ਹੈ ਜੇ ਮਾਲ ਹੀ ਭੁੱਖਾ ਮਰੇ ਤਾਂ ਸਾਦੇ ਢਿੱਡ 'ਚ ਪਾਇਆ ਕੀ, ਕਿੰਦੇ ਆਸਰੇ ਲੱਗੇ ਫਿਰਨੇ ਆ ਤੇ। ਹਾਂਜੀ।
ਤੁਹਾਡਾ ਮਾਲ ਕੋਲੇ ਜਾਣ ਨੂੰ ਜੀ ਨਹੀਂ ਕਰਦਾ ਕਿ ਚਲੋ ਆਪਾਂ ਗੇੜਾ ਹੀ ਮਾਰ ਆਈਏ, ਦੇਖ ਆਈਏ ਵਿਚਾਰੇ ਕਿਵੇਂ ਖੜੇ ਆ ਵਿਚਾਰੇ?
ਹੋਰ ਜਾਣ ਹੀ ਨਹੀਂ ਦਿੰਦੇ। ਉਹ ਆਂਦੇ ਨਹੀਂ ਲੰਘਣ ਦੇਣਾ ਸੀਗਾ। ਇੱਕ ਇੱਕ ਜਣਾ ਫਸਾ ਬੈਠਾ ਉੱਥੇ ਵਿਚਾਰਾ, ਨਾ ਆਵਣ ਜੋਗੀ ਨਾ ਜਾਵਣ ਜੋਗੀ। ਉੱਥੇ ਨਾ ਬੇੜੀ ਵੱਡੀ ਹੈਗੀ, ਬੇੜੀ ਵੀ ਛੋਟੀ ਹੈਗੀ, ਉਹਦੇ ਤੇ ਚਾਰ ਬੰਦੇ ਬਹਿੰਦੇ ਨੂੰ ਤੇ ਨਾ ਕੋਈ ਪਹੁੰਚਦਾ ਹੈਗਾ ਕੋਈ ਚੀਜ਼, ਨਾ ਕੋਈ ਰਾਸ਼ਨ ਪਹੁੰਚਦਾ ਪਿਆ ਉੱਥੇ, ਨਾ ਕੋਈ ਖਾਣਾ ਪਹੁੰਚਦਾ ਇਹ। ਹਾਂਜੀ।
ਤਾਂ ਮਾਤਾ ਦੀਆਂ ਅੱਖਾਂ ਦੇ ਵਿੱਚ ਹੰਝੂ ਹੈ, ਬੋਲਾਂ ਦੇ ਵਿੱਚ ਦਰਦ ਹੈ। ਮਾਤਾ, ਹੌਸਲੇ 'ਚ ਰਹਿਣਾ ਹੈਗਾ, ਰੋਣਾ ਨਹੀਂ ਹੈ। ਉਹ ਪਰਮਾਤਮਾ ਤੁਹਾਡੇ ਨਾਲ ਹੈ, ਉਹ ਵਾਹਿਗੁਰੂ ਤੁਹਾਡੇ ਨਾਲ ਹੈ। ਦੁੱਖਾਂ ਦੀ ਘੜੀ ਆ ਇਹਨਾਂ ਲੋਕਾਂ ਦੇ ਉੱਪਰ। ਇੱਥੋਂ ਇਹਨਾਂ ਲੋਕਾਂ ਨੂੰ ਉੱਠਣਾ ਜਿਹੜਾ ਬਹੁਤ ਔਖਾ ਹੈ। ਜ਼ਿੰਦਗੀ ਇੱਕ ਵਾਰ ਫਿਰ ਉਹ ਦਹਲੀਜ਼ ਤੇ ਲਿਆ ਕੇ ਜ਼ਿੰਦਗੀ ਨੇ ਖੜਾ ਕਰ ਦਿੱਤਾ ਜਿੱਥੋਂ ਨਵੀਂ ਸ਼ੁਰੂਆਤ ਹੁੰਦੀ ਹੈ। ਇਹ ਲੋਕ ਅਗਲੀ ਸ਼ੁਰੂਆਤ ਕਿਵੇਂ ਕਰਨਗੇ? ਜ਼ਿੰਦਗੀ ਦੇ ਨਾਲ ਜਦੋਜਹਿਦ ਕਰ ਰਹੇ ਆ ਇਹ ਲੋਕ। ਔਰ ਇਸ ਪਿੰਡ ਨੂੰ ਜਿਹੜਾ ਘੇਰਾ ਪਾਇਆ ਹੋਇਆ ਸਤਲੁਜ ਨੇ, ਔਰ ਜਿਹੜਾ ਜਦੋਜਹਿਦ ਜ਼ਿੰਦਗੀ ਦੇ ਨਾਲ ਕਰ ਰਹੇ ਆ। ਔਰ 20-25 ਦਿਨਾਂ ਤੋਂ ਜਿਹੜੇ ਹੜ੍ਹ ਪੰਜਾਬ ਦੇ ਵਿੱਚ ਆਏ ਹੋਏ ਆ ਔਰ ਸਥਿਤੀ ਆ ਜਿਹੜੀ ਪਹਿਲਾਂ ਨਾਲੋਂ ਵੀ ਨਾਜ਼ੁਕ ਹੁੰਦੀ ਜਾ ਰਹੀ ਆ। ਔਰ ਸਾਹਮਣੇ ਜਿਹੜੀ ਤੁਸੀਂ ਪਾਣੀ ਦੀ ਜਿਹੜੀ ਮਾਰ ਦੇਖ ਸਕਦੇ ਹੋ ਕਿ ਸਾਨੂੰ ਲੋਕਾਂ ਨੇ ਦੱਸਿਆ ਇੱਥੋਂ ਜਿਹੜਾ ਪਹਿਲਾਂ ਨਾਲੋਂ ਫੁੱਟ ਫੁੱਟ ਪਾਣੀ ਆ ਜਿਹੜਾ ਉਹ ਹੋਰ ਇੱਥੇ ਵੱਧ ਗਿਆ। ਲਗਭਗ 3 ਦਹਾਕਿਆਂ ਦੇ ਬਾਅਦ ਇਸ ਏਰੀਏ ਨੂੰ ਫੇਰ ਜਿਹੜੀ ਆ ਉਹ ਸਤਲੁਜ ਨੇ ਮਾਰ ਪਾਈ ਹੈ। ਇਹ ਲੋਕ ਸਮੇਂ-ਸਮੇਂ ਦੀਆਂ ਮਾਰਾਂ ਚੋਂ ਉੱਠਦੇ ਰਹੇ ਆ ਔਰ ਹੁਣ ਵੀ ਜਿਹੜੀ ਸਮੇਂ ਦੀ ਵੱਡੀ ਮਾਰ ਪਈ ਆ, ਇੱਥੋਂ ਉੱਠਣਾ ਇਹਨਾਂ ਲੋਕਾਂ ਦੇ ਲਈ ਬਹੁਤ ਔਖਾ ਹੈ। ਔਰ ਲੋਕ ਘਰਾਂ ਦੀਆਂ ਛੱਤਾਂ ਤੇ ਰਹਿਣ ਦੇ ਲਈ ਮਜਬੂਰ ਹੋ ਗਏ ਆ ਔਰ ਜ਼ਮੀਨੀ ਹਕੀਕਤ ਆ ਜਿਹੜੀ ਉਹ ਪਾਣੀ ਨੇ ਘੇਰੀ ਹੋਈ ਆ। ਔਰ ਕਿਵੇਂ ਲੋਕ ਜ਼ਿੰਦਗੀ ਬਸਰ ਕਰ ਰਹੇ ਆ। ਮਾਤਾ ਜੀ, ਤੁਸੀਂ ਛੱਤਾਂ ਤੇ ਹੀ ਰਹਿੰਦੇ ਹੋ? ਇੱਥੇ ਥੱਲੇ ਤਾਂ ਪਾਣੀ ਆਇਆ ਹੋਇਆ।
ਹਾਂਜੀ, ਛੱਤਾਂ ਤੇ ਰਹਿੰਦੇ ਆ। ਥੱਲੇ ਪਾਣੀ ਹੈਗਾ, ਛੱਤਾਂ ਤੇ ਰਹਿੰਦੇ ਆ।
ਇਹ ਤਾਂ ਮਾਤਾ ਜੀ ਫਿਰ ਡਰ ਵੀ ਹੈਗਾ, ਛੱਤ ਜਿਵੇਂ ਹੁਣ ਪਾਣੀ ਕੰਧਾਂ ਨਾਲ ਲੱਗਿਆ ਹੋਇਆ, ਡਿੱਗ ਵੀ ਸਕਦੀ ਆ।
ਛੱਤਾਂ ਪਾਟ ਜਾਂਦੀਆਂ ਨੇ, ਡਿੱਗ ਵੀ ਪੈਂਦੀਆਂ ਨੇ। ਹੁਣ ਮੁਸੀਬਤ ਨਾਲ ਤਾਂ ਰਹਿਣਾ ਹੀ ਪੈਣਾ ਪਾਣੀ ਤੇ। ਸਾਨੂੰ ਤਾਂ ਪੰਜ ਪੰਜ ਮਰਲੇ ਪਿੱਛੇ ਦਿੱਤੀ ਜਾਵੇ।
ਜੀ।
ਅਸੀਂ ਉੱਥੇ ਆਦੇ ਪਾਣੀ ਆਵੇ, ਰੋਲਾ ਪਵੇ, ਅਸੀਂ ਪਿੱਛੇ ਚਲੇ ਜਾਈਏ ਵੀ ਸਾਥੋਂ ਇੱਥੇ ਨਹੀਂ ਘੱਟ ਹੋ ਸਕਦੀ।
ਤੁਸੀਂ ਪਹਿਲਾਂ ਪਹਿਲਾਂ ਵੀ ਹੜ੍ਹ ਦੇਖਿਆ ਮਾਤਾ ਜੀ ਇਦੋਂ ਪਹਿਲਾਂ?
ਆ ਵੇਖਿਆ ਏ। ਉਦੋਂ ਵੀ ਐਵੇਂ ਹੁੰਦੀ ਸੀ, ਕਦੇ ਬਣ ਕੇ ਜਾਂਦੇ ਸੀ, ਕਦੇ ਕਿੱਥੇ ਜਾਂਦੇ ਸੀ। ਅਸੀਂ ਮੁਸੀਬਤ ਤੇ ਹੀ ਹੈਗੇ ਆਂ। ਅਸੀਂ ਤਾਂ ਨੇ ਵੀ ਸਾਨੂੰ ਪੰਜ ਪੰਜ ਮਰਲੇ ਪਿੱਛੇ ਦੇਵਣ। ਅਸੀਂ ਹੱਥ ਬੰਨ ਤੇ ਬੇਨਤੀ ਕਰਨੇ ਪਿੱਛੇ ਸਾਨੂੰ ਪੰਜ ਪੰਜ ਮਰਲੇ, ਬੱਚੇ ਅਸੀਂ ਉੱਥੇ ਛੱਡੀਏ, ਆਪ ਇੱਕ ਜਣ ਇੱਥੇ ਰਹਿ ਜਾਈਏ, ਸਮਾਨ ਵੀ ਪਿੱਛੇ ਜਾਂਦਾ ਰਵੇ। ਅਸੀਂ ਛੱਤਾਂ ਤੇ ਸਮਾਨ ਵੀ ਰੱਖਨੇ ਆ, ਬੱਚੇ ਵੀ ਬਿਠਾਣੇ ਆ।
ਮਾਤਾ ਜੀ, ਤੁਸੀਂ ਘਰ ਛੱਡ ਕੇ ਆਏ ਹੋ, ਮਾਲ, ਮਾਤਾ ਨੇ ਦੱਸਿਆ ਕਿ ਮਾਲ ਜਿਹੜੇ ਡੰਗਰ ਉਹ ਵੀ ਉੱਥੇ ਖੜੇ ਆ, ਉਹਨਾਂ ਚੀਜ਼ਾਂ ਦਾ ਮੋਹ ਨਹੀਂ ਆਉਂਦਾ?
ਨਾ ਜੀ, ਉਹ ਨਹੀਂ ਆ ਸਕਦੇ ਲੁੜਦੇ ਨੂੰ।
ਨਹੀਂ, ਮੋਹ ਤਾਂ ਆਉਂਦਾ ਉਹਨਾਂ ਚੀਜ਼ਾਂ ਦਾ।
ਹਾਂ, ਆਂਦਾ।
ਖੜੀਆਂ ਨੂੰ। ਉੱਥੇ ਪਾਣੀ ਬਹੁਤ ਹੈਗਾ, ਉਹ ਨਹੀਂ ਆ ਸਕਦੇ।
ਅੱਛਾ ਭੈਣੇ, 10-10 ਫੁੱਟ ਪਾਣੀ ਆ ਉੱਥੇ? ਤੁਸੀਂ ਗਏ ਹੋ, ਗੇੜਾ ਮਾਰ ਕੇ ਆਏ ਹੋ ਪਹਿਲਾਂ?
ਨਹੀਂ ਗਏ ਅਸੀਂ।
ਗਿਆ ਨਹੀਂ ਜਾਂਦਾ, ਬੇੜੀਆਂ ਤੇ
ਬੇੜੀਆਂ ਤੇ ਲੱਗਾ ਨਹੀਂ ਜਾਂਦਾ।
ਘਰ ਦਾ ਮੋਹ ਹੁੰਦਾ ਭੈਣੇ, ਤੁਸੀਂ ਘਰ ਆਪਾਂ ਇੱਕ ਦਿਨ ਨਹੀਂ ਛੱਡ ਸਕਦੇ ਹੁਣ ਤੁਸੀਂ।
ਛੱਡ ਸਕਦੇ।
ਪਸ਼ੂ ਵੀ ਉੱਥੇ ਖੜੇ ਹੋਏ ਆ ਤੁਹਾਡੇ?
ਪਸ਼ੂ ਵੀ ਉੱਥੇ ਨੂੰ।
ਬੱਚੇ, ਤੁਸੀਂ ਸਾਰਾ ਪਰਿਵਾਰ ਇੱਥੇ ਪਿੱਛੇ ਆ ਗਏ ਹੋ?
ਨਹੀਂ ਜੀ, ਉੱਥੇ ਬੈਠੇ ਨੂੰ।
ਬਾਕੀ ਸਾਰੇ ਉੱਥੇ ਬੈਠੇ ਨੇ?
ਹਾਂ, ਇੱਕ ਇੱਕ ਜਣਾ ਆਏ ਸੀ, ਜਨਾਨੀਆਂ ਹੀ। ਤੇ ਇੱਕ ਬੱਚਾ ਨਾਲ ਹੈਗਾ।
ਉਹ ਤੁਹਾਡੇ ਨਾਲ ਇੱਥੇ ਆ?
ਹਾਂਜੀ, ਆਹ ਲੈ ਇੱਥੇ ਫਿਰਦਾ।
ਬਾਕੀ ਉੱਧਰ ਹੈਗੇ ਆ?
ਬਾਕੀ ਉੱਧਰ ਹੈਗੇ ਆ।
ਇਹਨਾਂ ਨੇ ਮੰਗਾਇਆ ਹੈ।
ਉਹਨਾਂ ਦੇ ਨਾਲ ਤੁਹਾਡਾ ਰਾਬਤਾ ਹੈਗਾ ਜਾਂ ਫੋਨ ਤੇ ਕੋਈ ਗੱਲਬਾਤ ਹੁੰਦੀ ਆ?
ਫੋਨ ਤੇ ਹੁੰਦੀ ਹੈ ਗੱਲਬਾਤ, ਉਂਝ ਨਹੀਂ ਹੁੰਦੀ।
ਇਹ ਪਾਣੀ ਨੇ ਭੈਣ ਜੀ ਵਿਛੋੜਾ ਪਾ ਦਿੱਤਾ, ਤੁਸੀਂ ਨੇੜੇ ਬੈਠੇ ਹੋ ਪਰ ਜਾ ਨਹੀਂ ਸਕਦੇ ਉੱਥੇ।
ਨਾ, ਜਾ ਨਹੀਂ ਸਕਦੇ। ਬੜੀ ਮੁਸ਼ਕਲ ਹੈ ਸਾਨੂੰ ਤਾਂ ਨਾ ਉਹ
ਬੇੜਾ ਚਾਹੀਦਾ ਪਾਰ।
ਬੇੜਾ ਨਾ ਮੱਝਾਂ, ਬੁਰੇ ਹਾਲ ਨੂੰ ਉੱਥੇ।
ਇੱਥੇ ਰਾਸ਼ਨ ਪਾਣੀ ਤੁਹਾਡੇ ਕੋਲੇ ਪਹੁੰਚ ਰਿਹਾ ਹੁਣ ਇੱਥੇ ਜਿਹੜਾ ਤੁਸੀਂ ਇੱਥੇ ਬੈਠੇ?
ਉਧਰ ਨਹੀਂ ਪਹੁੰਚਦਾ।
ਉਧਰ ਨਹੀਂ ਪਹੁੰਚਦਾ।
ਹਾਂ।
ਲੋੜ ਕੀ ਹੈ ਵੈਸੇ ਤੁਹਾਨੂੰ, ਕਿਹੜੀ ਚੀਜ਼ ਦੀ ਲੋੜ ਵੱਧ ਹੈ ਇੱਥੇ?
ਉੱਥੇ ਲੰਗਰ ਦੀ ਜਾਂ ਕੋਈ ਮਾਲ ਦੇ ਚਾਰੇ ਦੀ ਜਾਂ ਕੋਈ ਵੀ ਉੱਥੇ ਪਹੁੰਚਾਈ ਜਾਵੇ।
ਲੋੜ ਗਈਆਂ ਸਾਰੀਆਂ।
ਤੂੜੀਆਂ ਵੀ ਲੁੜ੍ਹ ਗਈਆਂ, ਕੋਈ ਕੁਛ ਨਹੀਂ ਬਚਾ।
ਮਾਤਾ ਜੀ, ਅੱਗੇ ਜ਼ਿੰਦਗੀ ਦਾ ਫਿਰ ਕੀ ਹਿੱਸਾ ਨਜ਼ਰ ਆਉਂਦਾ? ਤੁਸੀਂ ਪਹਿਲਾਂ ਵੀ ਮਾਰਾਂ ਦੇਖੀਆਂ ਨੇ, ਇੱਥੋਂ ਜ਼ਿੰਦਗੀ ਧੁੰਦਲੀ ਨਜ਼ਰ ਆਉਂਦੀ ਆ?
ਅਸੀਂ ਅੱਗੇ ਨਹੀਂ ਨਾ ਵੇਖੀਆਂ, ਅਸੀਂ ਤਾਂ ਵਡੇਰਿਆਂ ਵੇਖੀਆਂ ਹੋਈਆਂ ਨੂੰ ਉਹਦੀਆਂ। ਅਸੀਂ ਤਾਂ ਹੁਣ ਹੀ ਆ ਦੂਜੀ ਵਾਰ ਹੋ ਗਈ ਵੇਂਦਿਆਂ ਨੂੰ। ਪੇਈ ਵਾਲਾ ਆਇਆ ਸੀ ਉਦੋਂ ਵੇਖੀਆਂ ਨੇ ਤੇ ਹੁਣ ਆ ਗਿਆ। ਹੁਣ ਵੇਖੀ ਜਾਂਦੇ ਆ ਕੀ ਪ੍ਰੋਗਰਾਮ ਚੱਲਾ ਖੜਾ, ਵੇਖੀ ਜਾਂਦੇ ਆ। ਅਸੀਂ ਤਾਂ ਨੇ ਅੰਦਰ ਸਾਨੂੰ ਮਾਂ ਪਿਓ ਸਾਡਾ ਡੋਬ ਦੇ ਆਂਦਾ ਕਿਤੇ ਸੀਗੇ ਤਾਂ ਨਾ ਵੇਂਦੇ।
ਬੜੇ ਡੂੰਘੇ ਬੋਲ ਕਹੇ ਆ ਮਾਤਾ ਨੇ ਕਿ ਸਾਨੂੰ ਮਾਂ ਪਿਓ ਡੋਬ ਦਿੰਦਾ, ਸਾਨੂੰ ਆਹ ਦਿਨ ਦੇਖਣੇ ਨਾ ਪੈਂਦੇ। ਇਹ ਤਰਾਸਦੀ ਆ ਪੰਜਾਬ ਦੇ ਸਰਹੱਦੀ ਏਰੀਏ ਦੀ। ਇਹ ਮੁਹਾਰ ਜਮਸ਼ੇਰ ਪੈਂਦਾ ਔਰ ਸਾਹਮਣੇ ਤੁਹਾਨੂੰ ਜ਼ੀਰੋ ਲਾਈਨ ਦਿਖਾਉਣ ਦੀ ਵੀ ਕੋਸ਼ਿਸ਼ ਕਰਾਂਗੇ। ਕੰਡਿਆਲੀ ਤਾਰ ਆ ਜਿਹੜੀ ਉਹ ਲੱਗੀ ਹੋਈ ਆ ਔਰ ਪਰਲਾ ਪਾਸਾ ਜਿਹੜਾ ਉਹ ਪਾਕਿਸਤਾਨ ਦਾ। ਪਾਕਿਸਤਾਨ ਮਹਿਜ ਇੱਥੋਂ ਸਿਰਫ ਤੇ 2 2.5 3 ਕਿਲੋਮੀਟਰ ਦੀ ਦੂਰੀ ਤੇ ਆ। ਔਰ ਇਧਰਲੇ ਪਾਸੇ ਜਿਹੜਾ ਤੁਸੀਂ ਦੇਖ ਸਕਦੇ ਹੋ ਪਾਣੀ ਜਿਹੜਾ ਸਤਲੁਜ ਨੇ ਵੱਡੀ ਮਾਰ ਆ ਜਿਹੜੀ ਇਸ ਏਰੀਏ ਨੂੰ ਮਾਰੀ ਆ। ਮਾਤਾ ਨੇ ਦੱਸਿਆ ਕਿ ਸਾਨੂੰ ਘਰਾਂ ਦੇ ਵਿੱਚ ਗਿਆ ਨੂੰ ਵੀ ਕਈ ਕਈ ਦਿਨ ਹੋ ਗਏ ਆ। ਜਿਹੜਾ ਘਰ ਆਪਾਂ ਘੰਟਾ ਨਹੀਂ ਛੱਡ ਸਕਦੇ, ਪਰ ਨਜ਼ਦੀਕ ਬੈਠੇ ਆ, ਬਿਲਕੁਲ ਕੋਲ ਬੈਠੇ ਆ, ਪਰ ਘਰਾਂ ਦੇ ਵਿੱਚ ਜਾ ਨਹੀਂ ਸਕਦੇ। ਆਪਦੇ ਪਰਿਵਾਰਕ ਮੈਂਬਰਾਂ ਦੇ ਨਾਲ ਰਾਬਤਾ ਕਾਇਮ ਨਹੀਂ ਹੋ ਪਾ ਰਿਹਾ, ਫੋਨਾਂ ਤੇ ਗੱਲਬਾਤ ਹੁੰਦੀ ਹੈ। ਇਹ ਕੁਦਰਤ ਦੀ ਡਾਢੀ ਮਾਰ ਹੈ। ਪਰ ਇਹ ਕਿਉਂ ਇਸ ਏਰੀਏ ਦੇ ਲੋਕਾਂ ਨੂੰ ਜਾਂ ਪੰਜਾਬ ਦੇ ਹੋਰ ਏਰੀਆ ਦੀ ਗੱਲ ਕਰ ਲਈਏ, ਕਿਉਂ ਜਿਹੜਾ ਆਏ ਦੂਜੇ ਤੀਜੇ ਸਾਲ ਇਹਨਾਂ ਲੋਕਾਂ ਨੂੰ ਸਤਲੁਜ ਦੀ ਮਾਰ ਦਾ ਸਾਹਮਣਾ ਕਰਨਾ ਪੈਂਦਾ? ਮਾਤਾ ਨੇ ਦੱਸਿਆ ਕਿ ਸਾਡੀ ਜ਼ਿੰਦਗੀ ਆ ਜਿਹੜੀ ਇੱਥੇ ਆ ਕੇ ਰੁਕ ਗਈ ਹੈ। ਹੁਣ ਸਾਹਮਣੇ ਸਾਨੂੰ ਕੁਛ ਦਿਖਾਈ ਨਹੀਂ ਦੇ ਰਿਹਾ ਕਿ ਅਸੀਂ ਕਿੱਧਰ ਨੂੰ ਜਾਵਾਂਗੇ, ਕਿਹੜੀ ਸਾਡੀ ਜ਼ਿੰਦਗੀ ਹੈ ਜਿਹੜੀ ਸਾਡੀ ਕਿਹੜੇ ਮੋੜ ਤੇ ਲਿਜਾ ਕੇ ਖੜਾ ਕਰੂਗੀ। ਪਰ ਇਹਨਾਂ ਲੋਕਾਂ ਦੀ ਜ਼ਿੰਦਗੀ ਆ ਜਿਹੜੀ ਇੱਕ ਵਾਰ ਉਹ ਰੁਕ ਗਈ ਹੈ। ਜੁੜੇ ਰਹੋ nirpakh post ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਥਾਨਾ, ਕੈਮਰਾਮੈਨ ਗੁਰਸਰਨ ਦੇ ਨਾਲ। ਧੰਨਵਾਦ।